ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਹਾਂਜੀ, ਅੱਜ ਆਪਾਂ ਬੁੱਲੀਅਨ ਰੋਜ਼ ਵਾਲਾ ਜਿਹੜਾ ਡਿਜ਼ਾਈਨ ਆ, ਉਹਨੂੰ ਆਪਾਂ ਪਾਈਪਸ ਦੇ ਨਾਲ ਮਿਕਸ ਕਰਕੇ ਬਣਾਵਾਂਗੇ, ਜਿਹਦੇ ਨਾਲ ਕਿ ਇਹ ਆਪਣਾ ਪਾਰਟੀ ਵੇਅਰ ਸੂਟ ਵੀ ਬਣ ਜਾਏਗਾ। ਅਤੇ ਇਹ ਜਿਵੇਂ ਆਪਾਂ ਘੇਰੇ 'ਤੇ ਬਣਾਉਣਾ ਹੋਵੇ, ਠੀਕ ਹੈ, ਤੁਸੀਂ ਨਿਸ਼ਾਨ ਜਿੰਨੇ ਮਰਜ਼ੀ ਲਾ ਸਕਦੇ ਆ। ਮੈਂ ਆਹ ਵਾਲੀ ਸਿੱਧੀ ਲਾਈਨ ਜਿਵੇਂ ਆਪਾਂ ਘੇਰੇ 'ਤੇ ਲਾਵਾਂਗੇ, ਮੈਂ ਚਾਰ ਚਾਰ ਸੈਂਟੀਮੀਟਰ ਦੇ ਨਿਸ਼ਾਨ ਲਗਾ ਲਏ ਆ। ਇੱਧਰ ਨੂੰ ਵੀ ਚਾਰ ਸੈਂਟੀਮੀਟਰ ਲਗਾ ਕੇ ਅਤੇ ਆਹ ਸੈਂਟਰ 'ਚ ਵੀ ਐਂ ਲਾਈਨਾਂ ਮਿਲਾਈ ਜਾਣੀਆਂ ਤੁਸੀਂ, ਜਿੱਥੋਂ ਤੱਕ ਤੁਸੀਂ ਇਹ ਡੱਬੇ ਬਣਾਉਣੇ ਚਾਹੁੰਦੇ ਆ, ਠੀਕ ਹੈ ਜੀ। ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਕਿ ਇੱਧਰੋਂ ਫਸਟ ਵਾਲੀ ਚਾਰ ਸੈਂਟੀਮੀਟਰ ਵਾਲੀ ਲਾਈਨ ਲੈਣੀ ਆ ਅਤੇ ਇੱਧਰੋਂ ਸੈਂਟਰ ਵਾਲੀ ਚਾਰ ਸੈਂਟੀਮੀਟਰ ਵਾਲੀ ਲਾਈਨ ਲੈਣੀ, ਤੁਸੀਂ ਇਹਨੂੰ ਮਿਲਾ ਦੇਣਾ। ਫਿਰ ਤੁਸੀਂ ਨੈਕਸਟ ਚਾਰ ਸੈਂਟੀਮੀਟਰ 'ਤੇ ਉੱਪਰ ਚਲੇ ਜਾਓ, ਜਿਹੜੀ ਆਪਾਂ ਸੈਕਿੰਡ ਵਾਲੀ ਲਾਈਨ ਲਾਈ ਆ, ਇਹ ਵੀ ਆਪਾਂ ਚਾਰ ਸੈਂਟੀਮੀਟਰ 'ਤੇ ਲਾਏ ਆ, ਇਹ ਵੀ ਚਾਰ ਸੈਂਟੀਮੀਟਰ 'ਤੇ ਲਾਏ ਆ ਅਤੇ ਇਹ ਵਿੱਚ ਵੀ ਸਾਰੇ ਸਾਰੇ ਜਣੇ ਟੋਟਲ ਨਿਸ਼ਾਨ ਆਪਾਂ ਚਾਰ ਚਾਰ ਸੈਂਟੀਮੀਟਰ 'ਤੇ ਲਾਏ ਆ। ਇਸੇ ਤਰ੍ਹਾਂ ਜੇ ਤੁਸੀਂ ਫੁਲਕਾਰੀ 'ਤੇ ਵੀ ਇਹ ਵਾਲੇ ਟੇਢੇ ਬਾਕਸ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸੇ ਤਰ੍ਹਾਂ ਬਣਾਇਓ। ਪਹਿਲਾਂ ਤੁਸੀਂ ਸਿੱਧੀਆਂ ਲਾਈਨਾਂ ਲਗਾ ਲੈਣੀਆਂ। ਸਿੱਧੀਆਂ ਲਾਈਨਾਂ ਲਗਾਉਣ ਤੋਂ ਬਾਅਦ ਤੁਸੀਂ ਜਿਵੇਂ ਇੱਥੇ ਜਿੰਨੇ ਚਾਰ ਸੈਂਟੀਮੀਟਰ, ਚਾਰ ਇੰਚ ਜਿੰਨਾ ਵੀ ਤੁਸੀਂ ਲਗਾਉਣਾ, ਉਨੇ ਉਨੇ ਨਿਸ਼ਾਨ ਲਾਣੇ, ਉਨੇ ਸੈਂਟਰ ਵਾਲੀ ਲਾਈਨ 'ਤੇ, ਉਨੇ ਉੱਪਰ ਵਾਲੀ ਲਾਈਨ 'ਤੇ, ਅਤੇ ਬਾਅਦ ਦੇ ਵਿੱਚ ਤੁਸੀਂ ਤਿਰਛੀਆਂ ਲਾਈਨਾਂ ਇਸ ਤਰ੍ਹਾਂ ਮਿਲਾਉਣੀਆਂ ਸ਼ੁਰੂ ਕਰ ਦੇਣੀਆਂ ਇਸ ਤਰ੍ਹਾਂ, ਠੀਕ ਹੈ। ਹੁਣ ਜਿਵੇਂ ਆਪਾਂ ਆਹ ਪਹਿਲਾਂ ਆਹ ਵਾਲੀ ਮਿਲਾਤੀ, ਫਿਰ ਆਪਾਂ ਆਹ ਵਾਲੀ ਮਿਲਾਈ ਤਿਰਛੀ ਲਾਈਨ ਚਾਰ ਚਾਰ ਸੈਂਟੀਮੀਟਰ ਵਾਲੇ ਨਿਸ਼ਾਨ 'ਤੇ, ਫਿਰ ਆਪਾਂ ਇਸ ਤਰ੍ਹਾਂ ਇਹਨੂੰ ਮਿਲਾ ਦਾਂਗੇ, ਠੀਕ ਹੈ ਜੀ। ਉਵੇਂ ਹੀ ਇਸ ਤਰ੍ਹਾਂ ਜਿਵੇਂ ਆਹ ਨਿਸ਼ਾਨ 'ਤੇ ਆਹ ਆਪਣਾ ਆ ਗਿਆ ਅਤੇ ਇੱਕ ਇੱਧਰ ਇਹਨੂੰ ਚਾਰ ਨੂੰ ਮਿਲਾ ਦਾਂਗੇ ਆਪਾਂ ਇਸ ਤਰ੍ਹਾਂ, ਠੀਕ ਹੈ। ਜਿਹੜੀ ਆਪਾਂ ਸੈਂਟਰ ਵਾਲੀ ਲਾਈਨ ਆ, ਮੁੜ ਕੇ ਦੋ ਡੱਬਿਆਂ ਦੇ ਵਿੱਚ ਜਿਹੜੀ ਸੈਂਟਰ ਵਾਲੀ ਲਾਈਨ ਹੋਊਗੀ, ਠੀਕ ਹੈ, ਉਹਨੂੰ ਆਪਾਂ ਨਾ ਉਹਨੂੰ ਆਪਾਂ ਇਗਨੋਰ ਮਾਰਾਂਗੇ ਅਤੇ ਇਸ ਤਰ੍ਹਾਂ ਆਹ ਆਪਣੇ ਡੱਬੇ ਬਣ ਜਾਣਗੇ। ਆਹ ਦੇਖੋ, ਇਹਨੂੰ ਆਪਾਂ ਇਗਨੋਰ ਕਰਕੇ ਨਾ ਅਤੇ ਆਹ ਆਪਣੇ ਡੱਬੇ ਬਣਨਗੇ ਇਸ ਤਰ੍ਹਾਂ ਆਹ ਵਾਲੇ। ਇਸੇ ਤਰ੍ਹਾਂ ਹੁਣ ਆਹ ਵਾਲੀ ਲਾਈਨ ਇੱਧਰ ਇਹਨੂੰ ਉੱਪਰ ਮਿਲਾਵਾਂਗੇ ਆਪਾਂ, ਠੀਕ ਹੈ। ਅਤੇ ਜਿਹੜੀ ਆ ਜਿਹੜਾ ਆਹ ਵਾਲਾ ਨਿਸ਼ਾਨ ਆ, ਇਹਨੂੰ ਇੱਥੇ ਮਿਲਾ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਆਹ ਵਾਲਾ ਰਹਿ ਗਿਆ, ਇਹਨੂੰ ਇੱਧਰ ਮਿਲਾ ਦਿਓ। ਇਸ ਤਰ੍ਹਾਂ ਇਹ ਆਪਣੇ ਡੱਬੇ ਬਣ ਗਏ। ਇਸੇ ਤਰ੍ਹਾਂ ਤੁਸੀਂ ਫੁਲਕਾਰੀ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਸਾਰੇ ਬਾਕਸ ਬਣਾ ਸਕਦੇ ਆ, ਠੀਕ ਹੈ। ਆਹ ਹੁਣ ਸੈਂਟਰ ਵਾਲੀ ਲਾਈਨ ਆਪਾਂ ਨਹੀਂ ਮੰਨਣੀ, ਬਸ ਆਪਣੇ ਆਹ ਵਾਲੇ ਬਾਕਸ ਬਣ ਜਾਣਗੇ। ਇਸੇ ਤਰ੍ਹਾਂ ਤੁਸੀਂ ਸੈਂਟਰ ਸੈਂਟਰ ਵਾਲੀ ਲਾਈਨ ਨਾ ਮੰਨਦੇ ਹੋਏ ਅਤੇ ਇਸ ਤਰ੍ਹਾਂ ਆਪਣੇ ਤਿਰਛੇ ਬਾਕਸ ਜਿਹੜੇ ਉਹ ਤਿਆਰ ਹੋ ਜਾਣਗੇ, ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਡਿਜ਼ਾਈਨ ਬਣਾਵਾਂਗੇ। ਉਹ ਡਿਜ਼ਾਈਨ ਆਪਾਂ ਕਿਵੇਂ ਦਾ ਬਣਾਉਣਾ ਹੈ ਅਤੇ ਉਹ ਉਹ ਆਪਾਂ ਅੱਗੇ ਮੈਂ ਤੁਹਾਨੂੰ ਬਣਾ ਕੇ ਦੱਸਦੀ ਹਾਂ। ਹਾਂਜੀ, ਸਭ ਤੋਂ ਪਹਿਲਾਂ ਹੁਣ ਬੁੱਲੀਅਨ ਰੋਜ਼ ਤਾਂ ਸਾਰਿਆਂ ਨੂੰ ਬਣਾਉਣਾ ਆਉਂਦਾ ਹੀ ਆ। ਸਭ ਤੋਂ ਪਹਿਲਾਂ ਨਾ ਆਪਾਂ ਇਹਦੇ ਵਿੱਚ ਇੱਕ ਛੋਟਾ ਜਿਹਾ ਨਾ ਬੁੱਲੀਅਨ ਰੋਜ਼ ਬਣਾਵਾਂਗੇ। ਇਸ ਬਾਕਸ ਵਿੱਚ ਵੀ ਬੁੱਲੀਅਨ ਰੋਜ਼ ਬਣਾਵਾਂਗੇ ਪਹਿਲਾਂ ਅਤੇ ਇਸ ਬਾਕਸ ਵਿੱਚ ਵੀ। ਇਹ ਵਾਲੇ ਆਪਾਂ ਜਿਹੜੇ ਛੇ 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 ਲੈ ਲੈਣੇ ਆਪਾਂ, ਆਪਦੇ ਹਿਸਾਬ ਨਾਲ ਤੁਸੀਂ ਲੈ ਲਿਓ।
ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਨਾ ਦੂਸਰਾ ਬੁਲੀਅਨ ਵੀ ਬਣਾ ਲਾਂਗੇ। ਹਾਂਜੀ, ਇਹ ਆਪਣੇ ਦੋਨੇ ਬੁਲੀਅਨ ਬਣ ਕੇ ਤਿਆਰ ਹੋ ਗਏ। ਇਸ ਤੋਂ ਬਾਅਦ ਤੁਸੀਂ ਨਾ ਜਿਹੜੇ ਇਹਦੇ ਆਹ ਵਾਲੇ ਕੋਰਨਰ ਆ, ਇੱਧਰ ਨੂੰ ਸਾਈਡ, ਇੱਧਰਲੀ ਸਾਈਡ ਕਰਕੇ ਤੁਸੀਂ ਛੋਟੀਆਂ ਛੋਟੀਆਂ ਪੱਤੀਆਂ ਇਸ ਤਰ੍ਹਾਂ ਡਰੋ ਕਰ ਲੈਣੀਆਂ ਆਹ ਵਾਲੀਆਂ। ਤੁਸੀਂ ਜਿਹੜੀ ਆ ਡੱਬੇ ਵਾਲੀ ਲਾਈਨ ਆ, ਇਹਦੇ ਨਾਲ ਪੱਤੀ ਟੱਚ ਨਹੀਂ ਕਰਨੀ। ਇਸ ਤਰ੍ਹਾਂ ਤੁਸੀਂ ਚਾਰੇ ਪੱਤੀਆਂ ਇਹ ਡਰੋ ਕਰ ਲੈਣੀਆਂ। ਇੱਧਰ ਵੀ ਚਾਰ ਪੱਤੀਆਂ ਤੁਸੀਂ ਇਸ ਤਰ੍ਹਾਂ ਡਰੋ ਕਰ ਲੈਣੀਆਂ ਜੀ। ਹਾਂਜੀ, ਇਹ ਡਰੋ ਕਰਨ ਤੋਂ ਬਾਅਦ ਮੈਂ ਤੁਹਾਨੂੰ ਨਾ ਇੱਕ ਪੱਤੀ ਬਣਾ ਕੇ ਦਿਖਾਉਣੀ ਆ ਤੇ ਉਸੇ ਤਰ੍ਹਾਂ ਹੀ ਆਪਾਂ ਚਾਰੇ ਪੱਤੀਆਂ ਫਿਲ ਕਰਨੀਆਂ ਹੈ। ਵੈਸੇ ਤਾਂ ਤੁਹਾਨੂੰ ਇਹ ਆਉਂਦੀ ਹੋਈ ਆ ਪੱਤੀ ਇਹ ਫਿਲ ਕਰਨੀ। ਇੱਕ ਵਾਰੀ ਆਪਾਂ ਇੱਧਰ ਵਾਲੀ ਸਾਈਡ ਤੇ ਸੂਈ ਲੈ ਕੇ ਆਣੀ ਹੈ ਜੀ, ਇੱਕ ਵਾਰੀ ਇੱਧਰਲੀ ਸਾਈਡ ਤੇ, ਧਾਗਾ ਆਪਾਂ ਆਪਣੇ ਵੱਲ ਰੱਖਣਾ ਇਸ ਤਰ੍ਹਾਂ। ਇਸ ਤਰੀਕੇ ਨਾਲ ਇਹ ਆਪਾਂ ਸਾਰੀਆਂ ਪੱਤੀਆਂ ਜਿਹੜੀਆਂ ਅੱਠ ਦੀਆਂ ਅੱਠ ਪੱਤੀਆਂ ਆਪਾਂ ਫਿਲ ਕਰ ਲਾਂਗੇ। ਹਾਂਜੀ, ਹੁਣ ਆਪਾਂ ਜਿਹੜੀਆਂ ਆਹ ਵਾਲੀਆਂ ਲਾਈਨਸ ਨੇ, ਇਹਨੇ ਤੇ ਆਪਾਂ ਕੱਟ ਦਾਣਾ ਲਾਵਾਂਗੇ। ਇਹ ਜਿਹੜਾ ਕੱਟ ਦਾਣਾ ਆਪਾਂ ਲਾਵਾਂਗੇ, ਇਹ ਪਹਿਲਾਂ ਮੈਂ ਤੁਹਾਨੂੰ ਨਾ ਸੂਈ ਨਾਲ ਲਾ ਕੇ ਦਿਖਾਉਣੀ ਆ ਕਿ ਇਹ ਸੂਈ ਨਾਲ ਤੁਸੀਂ ਕਿਵੇਂ ਲਗਾਉਣਾ ਹੈ, ਠੀਕ ਹੈ ਜੀ। ਹੁਣ ਦੇਖੋ, ਆਪਾਂ ਇੱਕ ਪੀਸ ਪਾਇਆ, ਠੀਕ ਹੈ। ਜੇ ਤਾਂ ਤੁਸੀਂ ਐਵੇਂ ਇੱਕ ਪੀਸ ਪਾਇਆ ਤਾਂ ਆਹ ਜਿਹੜੀ ਤੁਹਾਨੂੰ ਮੈਂ ਦੱਸਦੀ ਹਾਂ ਪਹਿਲਾਂ, ਇੱਕ ਮਿੰਟ, ਆਹ ਲਾਈਨ ਦੇ ਉੱਪਰੋਂ ਦੀ ਆਪਾਂ ਕੱਢ ਲਿਆ, ਠੀਕ ਹੈ ਜੀ। ਆਹ ਇਹਦੀ ਬੈਕ ਵਾਲੀ ਲਾਈਨ ਆ ਗਈ, ਤਾਂ ਤੁਸੀਂ ਇੱਥੋਂ ਬੈਕ ਤੋਂ ਸੂਈ ਕੱਢ ਕੇ, ਠੀਕ ਹੈ ਜੀ, ਫਿਰ ਤੋਂ ਤੁਸੀਂ ਸੂਈ ਦੁਬਾਰਾ ਤੋਂ ਇਹਦੇ ਵਿੱਚ ਦੀ ਕੱਢਣੀ ਆ। ਆਪਾਂ ਫਿਰ ਇੱਕ ਪੀਸ ਚੱਕਿਆ। ਜਦੋਂ ਤੁਸੀਂ ਇੱਥੋਂ ਸੂਈ ਪਾਉਣੀ ਆ ਨਾ, ਤੇ ਇਹਦੇ ਬਾਹਲੇ ਮਤਲਬ ਕਿ ਦੂਰ ਤਾਂ ਚਾਹੇ ਪੈ ਜਾਵੇ, ਪਰ ਇਹਦੇ ਨੇੜੇ ਨਹੀਂ ਹੋਣੀ ਚਾਹੀਦੀ, ਯਾਨੀ ਕਿ ਇਹਦੇ ਬੈਕ ਤੇ ਨਹੀਂ ਹੋਣੀ ਚਾਹੀਦੀ, ਇਹਦੇ ਫਰੰਟ ਤੇ ਇਸ ਤਰ੍ਹਾਂ ਪਾਉਣੀ ਆ ਸੂਈ ਤੁਸੀਂ।
ਉਦੋਂ ਬਾਅਦ ਜਦੋਂ ਤੁਸੀਂ ਬੈਕ 'ਤੇ ਸੂਈ ਕੱਢਣੀ ਆ ਤਾਂ ਸੂਈ ਜਿਹੜੀ ਬਿਲਕੁਲ ਤੁਹਾਡੀ ਲਾਈਨ 'ਤੇ ਨਿਕਲਣੀ ਚਾਹੀਦੀ ਆ। ਜਿਹੜੀ ਆਪਾਂ ਲਾਈਨ ਮਾਰੀ ਹੋਈ ਹੈ ਨਾ, ਸੂਈ ਉਸ ਲਾਈਨ 'ਤੇ ਆਵੇ। ਲਾਈਨ 'ਤੇ ਆ ਕੇ ਤੁਸੀਂ ਫਿਰ ਤੋਂ ਇਹਦੇ ਵਿੱਚ ਦੀ ਕੱਢ ਦੇਣੀ ਆ ਸੂਈ ਦੁਬਾਰਾ ਤੋਂ, ਠੀਕ ਹੈ ਜੀ। ਅੱਛਾ, ਹੁਣ ਇਹ ਆਪਾਂ ਇੱਕ ਇੱਕ ਪੀਸ ਲਗਾਇਆ। ਜੇ ਤੁਸੀਂ ਦੋ ਪੀਸ ਲਗਾਉਣੇ ਆ, ਆਪਾਂ ਦੋ ਪੀਸ ਪਾਉਣੇ ਇਕੱਠੇ। ਹੁਣ ਆਪਾਂ ਦੋ ਪੀਸ ਪਾ ਲਏ ਆ, ਠੀਕ ਹੈ ਜੀ। ਜੇ ਤੁਸੀਂ ਦੋ ਪੀਸ ਇਕੱਠੇ ਪਾਏ ਆ ਤਾਂ ਫਿਰ ਤੁਸੀਂ ਦੋ ਪਾਈਪ ਹੀ ਪਿੱਛੇ ਜਾਣਾ, ਫਿਰ ਤੁਸੀਂ ਦੋ ਪਾਈਪ ਵਿੱਚ ਹੀ ਸੂਈ ਕੱਢਣੀ ਆ। ਤੁਸੀਂ ਇਕੱਲੇ ਇੱਕ ਪਾਈਪ ਦੇ ਵਿੱਚ, ਆਹ ਵਾਲੇ ਮੂਹਰਲੇ ਪਾਈਪ ਦੇ ਵਿੱਚ ਦੀ ਪਿੱਛੋਂ ਦੀ ਸੂਈ ਨਹੀਂ ਕੱਢਣੀ, ਤੁਸੀਂ ਦੋ ਪਾਈਪ ਪਿੱਛੇ ਜਾਣਾ। ਜਾਣੀ ਕਿ ਜੇ ਤਾਂ ਤੁਸੀਂ ਇੱਕ ਪਾਈਪ ਲਗਾਓਗੇ ਫਿਰ ਤੁਸੀਂ ਇੱਕ ਪਾਈਪ ਪਿੱਛੇ ਜਾਣਾ, ਜੇ ਤੁਸੀਂ ਦੋ ਪਾਈਪ ਲਗਾ ਰਹੇ ਹੋ ਤਾਂ ਫਿਰ ਤੁਸੀਂ ਦੋ ਪਾਈਪ ਪਿੱਛੇ ਜਾਓਗੇ, ਉਹਦੇ ਵਿੱਚ ਦੀ ਫਿਰ ਤੋਂ ਸੂਈ ਕੱਢੋਗੇ ਇਸ ਤਰ੍ਹਾਂ, ਠੀਕ ਹੈ ਜੀ। ਜੇ ਤੁਸੀਂ ਤਿੰਨ ਪਾਈਪ ਲਗਾਤੇ ਤਾਂ ਤੁਸੀਂ ਫਿਰ ਤਿੰਨ ਪਾਈਪ ਪਿੱਛੇ ਜਾਣਾ। ਹੁਣ ਆਪਣੇ ਕੋਲੇ ਤਿੰਨ ਦੀ ਤਾਂ ਜਗ੍ਹਾ ਹੈ ਨਹੀਂ ਗੀ, ਆਪਣੇ ਕੋਲੇ ਦੋ ਦੀ ਜਗ੍ਹਾ ਹੋਊਗੀ, ਇੱਕ ਦੀ ਹੋਈ ਜਗ੍ਹਾ ਜੀ, ਠੀਕ ਹੈ। ਤਾਂ ਆਪਾਂ ਇੱਕ ਪੀਸ ਪਿੱਛੇ ਜਾਵਾਂਗੇ, ਇੱਥੋਂ ਦੀ ਸੂਈ ਕੱਢ ਕੇ ਜਿੰਨੇ ਮਤਲਬ ਕਿ ਤੁਸੀਂ ਪਾਈਪ ਲਾ ਤੇ ਤੁਸੀਂ ਉਨੇ ਪਾਈਪ ਪਿੱਛੇ ਜਾ ਕੇ ਤਾਂ ਉੱਥੋਂ ਦੀ ਸੂਈ ਕੱਢਣੀ ਆ ਤੁਸੀਂ ਇਸ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਹੁਣ ਆਪਾਂ ਇਹਦੇ ਇਹ ਜਿਹੜੇ ਇਹ ਲਾਈਨਸ ਆ, ਇਹਦੇ ਉੱਪਰ ਆਪਾਂ ਇਸੇ ਤਰ੍ਹਾਂ ਸੂਈ ਦੇ ਨਾਲ ਸਾਰੇ ਪਾਈਪ ਲਾ ਲਗਾ ਲੈਣੇ ਆ। ਲਗਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਤਾ ਹੈ ਵੀ ਜੇ ਤੁਸੀਂ ਇੱਕ ਪਾਈਪ ਲਾਇਆ ਤਾਂ ਤੁਸੀਂ ਇੱਕ ਪਾਈਪ ਪਿੱਛੋਂ ਸੂਈ ਕੱਢਣੀ ਆ, ਜੇ ਤੁਸੀਂ ਦੋ ਪਾਈਪ ਲਗਾਏ ਆ ਤਾਂ ਤੁਸੀਂ ਦੋ ਪਾਈਪ ਵਾਪਸ ਜਾਣਾ ਤਾਂ ਉੱਥੋਂ ਦੀ ਸੂਈ ਕੱਢਣੀ, ਜੇ ਤਿੰਨ ਲਗਾਏ ਤਾਂ ਤਿੰਨ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇੱਕ ਇੱਕ ਲਾਈਨ ਆਰੀ ਨਾਲ ਵੀ ਮੈਂ ਤੁਹਾਨੂੰ ਲਾ ਕੇ ਦਿਖਾਉਂਗੀ। ਆਹ ਆਪਾਂ ਕੰਪਲੀਟ ਕਰ ਲਈਏ, ਫਿਰ ਆਪਾਂ ਦੇਖਦੇ ਹਾਂ ਜੀ। ਹਾਂਜੀ, ਤਾਂ ਤੁਸੀਂ ਦੇਖੋ ਆਹ ਆਪਾਂ ਸੂਈ ਨਾਲ ਲਗਾ ਲਏ ਆ, ਠੀਕ ਹੈ ਜੀ। ਇੱਕ ਤੁਸੀਂ ਕੋਰਨਰ ਤੋਂ ਧਿਆਨ ਰੱਖਣਾ ਹੈ ਕਿ ਇਹਦਾ ਪੂਰਾ ਵਧੀਆ ਕੋਰਨਰ ਬਣਾ ਕੇ ਤੁਸੀਂ ਇਹਨੂੰ ਫੇਰ ਹੀ ਲਗਾਉਣਾ ਹੈ, ਸਹੀ ਤਰ੍ਹਾਂ ਲਗਾਉਣਾ ਯਾਨੀ ਕਿ ਕੋਰਨਰ ਤੋਂ। ਅਤੇ ਇਸ ਤਰ੍ਹਾਂ ਇਹਦੀ ਲੁੱਕ ਦੇਖ ਲਓ। ਅਤੇ ਹੁਣ ਜਿਹੜੀ ਆਹ ਵਾਲੀ ਲਾਈਨ ਹੈਗੀ ਆ ਉਹ ਆਪਾਂ ਆਰੀ ਨਾਲ ਬਣਾਵਾਂਗੇ। ਹਾਂਜੀ, ਆਪਣੇ ਕੋਲੇ ਨਾ ਆਹ ਵਾਲੀ ਆਰੀ ਆ, ਇਹਦੇ ਵਿੱਚ ਇਸ ਤਰ੍ਹਾਂ ਆਪਾਂ ਪੰਜ ਪਾ ਲਏ ਆ, ਪੰਜ ਪਾਈਪ ਆਪਾਂ ਪਾ ਲਏ ਆ, ਠੀਕ ਹੈ। ਆਪਾਂ ਇੱਕ ਇੱਕ ਕਰਕੇ ਲਗਾਈ ਜਾਵਾਂਗੇ। ਇਹ ਨਾ ਬਹੁਤ ਜ਼ਿਆਦਾ ਬਰੀਕ ਆ, ਇਹ ਮੇਰੇ ਤੋਂ ਨੰਬਰ ਨਾ ਜ਼ਿਆਦਾ ਥੋੜ੍ਹਾ ਜਿਹਾ ਬਰੀਕ ਹੀ ਆ ਗਿਆ। ਇਹ ਧਾਗਾ ਵੀ ਨਾ ਜਿਹੜਾ ਰੀਲ ਵਾਲਾ ਧਾਗਾ ਉਹ ਵੀ ਫਾੜ ਦਿੰਦੀ ਆ, ਇਹ ਇੰਨੀ ਜ਼ਿਆਦਾ ਬਰੀਕ ਆ। ਤੇ ਤੁਸੀਂ ਇੱਕ ਇੱਕ ਛੱਡੀ ਆਉਣਾ ਇਸ ਤਰ੍ਹਾਂ, ਇੱਕ ਇੱਕ ਪਾਈਪ ਲਾਈ ਆਉਣਾ ਤੁਸੀਂ ਇਹਦੇ ਨਾਲ।
ਇਹ ਜਦੋਂ ਤੁਸੀਂ ਆਹ ਪਾਈਪ ਇਹਦੇ ਵਿੱਚ ਪਾਉਣੇ ਆ ਨਾ, ਇਹ ਕੱਪੜੇ ਤੋਂ ਨਹੀਂ ਤੁਸੀਂ ਚੱਕਣੇ, ਨਹੀਂ ਇਹਨੇ ਕੱਪੜੇ ਦੇ ਧਾਗੇ ਨਾਲ ਚੱਕ ਲੈਂਦੀ ਆ ਇਹ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਲੱਗ ਗਏ ਆ। ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਇਹ ਲਾਈਨ ਆਪਾਂ ਆਰੀ ਨਾਲ ਲਾਤੀ ਤੇ ਇਸ ਤਰ੍ਹਾਂ ਤੁਸੀਂ ਇਹ ਡਿਜ਼ਾਈਨ ਆ ਜਿਹੜਾ ਬਣਾ ਸਕਦੇ ਆ। ਤੇ ਇਸ ਤੋਂ ਬਿਨਾਂ ਜਿਹੜੀ ਨੈਕਸਟ ਵੀਡੀਓ ਉਹਦੇ ਵਿੱਚ ਮੈਂ ਤੁਹਾਨੂੰ ਸਿੱਪੀਆਂ ਲਾਉਣੀਆਂ ਦੱਸੂੰਗੀ ਸੂਈ ਨਾਲ, ਤੇ ਉਹਦੇ ਵਿੱਚ ਆਪਾਂ ਸਿੱਪੀਆਂ ਵਾਲਾ ਹੀ ਇੱਕ ਡਿਜ਼ਾਈਨ ਬਣਾਵਾਂਗੇ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.